ਇਸ ਵੇਲੇ ਅਸੀਂ ਮੌਜੂਦ ਹਾਂ ਜ਼ਿਲ੍ਹਾ ਕਪੂਰਥਲਾ ਦਾ ਪਵਿੱਤਰ ਸ਼ਹਿਰ ਸੁਲਤਾਨਪੁਰ ਲੋਧੀ, ਜਿੱਥੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਤੇ ਇਤਿਹਾਸਿਕ ਗੁਰਦੁਆਰਾ ਸ੍ਰੀ ਬੇਰ ਸਾਹਿਬ ਦੇ ਬਿਲਕੁਲ ਸਾਹਮਣੇ। ਅਸੀਂ ਤੁਹਾਡੇ ਨਾਲ ਅੱਜ ਗੱਲ ਕਰਾਂਗੇ ਜੋ ਬਾਰਿਸ਼ ਦੇ ਨਾਲ ਇੱਥੋਂ ਦੇ ਮੌਜੂਦਾ ਹਾਲਾਤ ਨੇ, ਕਿਵੇਂ ਲੋਕਾਂ ਨੂੰ ਇੱਥੇ ਚੱਲਣ ਵਿੱਚ ਪ੍ਰੋਬਲਮ ਆਉਂਦੀ ਆ, ਕਿਵੇਂ ਲੰਘਣ ਵਿੱਚ ਪ੍ਰੋਬਲਮ ਆਉਂਦੀ ਆ। ਵੱਡੇ ਵੱਡੇ ਟਰੱਕ ਟਰਾਲੀਆਂ ਇੱਥੇ ਫਸੀਆਂ ਹੋਈਆਂ ਨੇ। ਖਾਸ ਕਰਕੇ ਸੁਲਤਾਨਪੁਰ ਲੋਧੀ ਦੇ ਵਿੱਚ ਜੋ ਅੰਡਰ ਬ੍ਰਿਜ ਬਣਿਆ ਹੋਇਆ, ਜਿੱਥੋਂ ਦੀ ਅਹ, ਇਤਿਹਾਸਿਕ ਨਗਰੀ ਡੱਲੇ ਨੂੰ ਅਹ, ਜਿਹੜੀ ਇਹ ਸੜਕ ਜੋੜਦੀ ਆ, ਪੰਜਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਜਿੱਥੇ ਬਾਉਲੀ ਸਾਹਿਬ ਬਣਾਇਆ ਹੋਇਆ, ਉਸ ਉਸ ਡੱਲੇ ਨੂੰ ਜਾਂਦੀ ਸੜਕ ਦਾ ਜਿਹੜਾ ਅੱਜ ਲਿੰਕ ਆ ਉਹ ਟੁੱਟ ਚੁੱਕਿਆ, ਉਸ ਦੇ ਵਿੱਚ ਵੀ ਪਾਣੀ ਭਰ ਚੁੱਕਿਆ ਸੀ। ਉਹ ਵੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਪਰ ਇਸ ਵੇਲੇ ਇਤਿਹਾਸ- ਇਤਿਹਾਸਿਕ ਗੁਰਦੁਆਰਾ ਸ੍ਰੀ ਬੇਰ ਸਾਹਿਬ ਦੇ ਬਿਲਕੁਲ ਸਾਹਮਣੇ ਖੜੇ, ਉੱਥੋਂ ਦੀਆਂ ਤਸਵੀਰਾਂ ਦਿਖਾਵਾਂਗੇ ਕਿਵੇਂ ਮੌਜੂਦਾ ਹਾਲਾਤ ਨੇ, ਜਿਹੜੇ ਪਾਣੀ ਭਰੇ ਹੋਏ ਨੇ, ਟੋਏ ਪਏ ਹੋਏ ਨੇ। ਇੱਥੇ ਸੰਗਤਾਂ ਜਿਹੜੀਆਂ ਵੱਡੀ ਗਿਣਤੀ ਦੇ ਵਿੱਚ ਆਉਂਦੀਆਂ ਸੀ, ਪਿਛਲੇ ਕੁਝ ਦਿਨਾਂ ਤੋਂ ਬਾਰਿਸ਼ ਕਾਰਨ, ਸ਼ਹਿਰ ਨੂੰ ਪੱਟੇ ਹੋਏ ਕਾਰਨ ਇੱਥੇ ਨਹੀਂ ਆ ਰਹੀਆਂ। ਨਾਲ ਦੀ ਨਾਲ ਅਸੀਂ ਜਿਹੜੀਆਂ ਇੱਥੋਂ ਦੇ ਲੋਕਾਂ ਦੇ ਨਾਲ ਗੱਲਬਾਤ ਕਰਾਂਗੇ, ਦੁਕਾਨਦਾਰਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਕਿ ਕੀ ਹਾਲਾਤ ਨੇ ਮੌਜੂਦਾ ਸੁਲਤਾਨਪੁਰ ਲੋਧੀ ਦੇ। ਭਾਵੇਂ ਕਿ ਸ਼ਹਿਰ ਨੂੰ ਸਮਾਰਟ ਸਿਟੀ ਦਾ ਦਰਜਾ ਮਿਲ ਚੁੱਕਾ, ਪਵਿੱਤਰ ਸ਼ਹਿਰ ਦਾ ਦਰਜਾ ਮਿਲ ਚੁੱਕਾ ਸਾਢੇ ਪੰਜ ਸੌ ਸਾਲ ਤੇ, ਪਰ ਹਾਲਾਤ ਅੱਜ ਵੀ ਉਹੋ ਹੀ ਨੇ। ਸੁਲਤਾਨਪੁਰ ਲੋਧੀ ਦੇ ਵਿੱਚ ਹਜੇ ਤੱਕ ਕੁਝ ਵੀ ਨਹੀਂ ਬਦਲਿਆ ਜੋ ਬਦਲਣਾ ਚਾਹੀਦਾ ਸੀ। ਅੱਜ ਤਿੰਨ ਤੋਂ ਚਾਰ ਸਾਲ ਹੋ ਚੁੱਕੇ ਨੇ ਸਮਾਰਟ ਸਿਟੀ ਦੇ ਪ੍ਰੋਜੈਕਟ ਚੱਲਦੇ ਨੂੰ, ਪਰ ਪੰਚਾਂ ਦਾ ਕਿਹਾ ਸਿਰ ਮੱਥੇ, ਪਰਨਾਲਾ ਉੱਥੇ ਦਾ ਉੱਥੇ ਵਾਲੀ ਗੱਲ ਹੋਈ ਪਈ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਇਤਿਹਾਸਕ ਨਗਰੀ ਸੁਲਤਾਨਪੁਰ ਲੋਧੀ 'ਚ ਖੜੇ ਹੋ, ਪਰ ਅੱਜ ਦੇ ਮੌਜੂਦਾ ਹਾਲਾਤ ਕਿਵੇਂ ਨੇ?
ਇੱਥੇ ਤਾਂ ਏਡਾ ਕੁ ਬੁਰਾ ਹਾਲ ਵਾਹਿਗੁਰੂ ਜੀ ਹੋ ਚੁੱਕਾ ਵਾ ਡੇਢ ਸਾਲ ਤੋਂ, ਜੋ ਸੜਕਾਂ ਪੱਟ-ਪੱਟ ਕੇ ਇਹਨਾਂ ਨੇ ਲੋਕਾਂ ਨੂੰ ਇੰਨਾ ਪਰੇਸ਼ਾਨ ਕੀਤਾ ਵਾ ਗੁਰੂ ਘਰਾਂ ਦੇ ਵਿੱਚ। ਆ ਹੁਣ ਤਾਂ ਮੀਂਹ ਨੇ ਇਦਾਂ ਦਾ ਬੁਰਾ ਹਾਲ ਕੀਤਾ, ਥੋੜੇ ਦਿਨ ਪਹਿਲਾਂ ਤੱਕ ਤੇ ਇੱਥੇ ਧੂਲ ਮਿੱਟੀ ਢੇਰ ਲੱਗੇ ਹੋਏ ਸੀਗੇ ਤੇ ਅੰਦਰ ਜਿਹੜੀ ਸੰਗਤ ਜਾਂਦੀ ਸੀ ਧੂਲ ਨਾਲ ਭਰ ਭਰ ਕੇ ਜਾਂਦੀ ਸੀ। ਉਸ ਟਾਈਮ ਵੀ ਇੱਕ ਪੱਤਰਕਾਰ ਵੀਰ ਆਏ, ਉਹਨਾਂ ਨੇ ਬਾਈਟ ਲਈ, ਲੇਕਿਨ ਕੋਈ ਵੀ ਅਜੇ ਤੱਕ ਇਹਦਾ ਹੱਲ ਨਹੀਂ ਹੋਇਆ। ਤੇ ਹੁਣ ਦੁਬਾਰਾ ਤੋਂ ਦੇਖੋ ਜੀ, ਟੋਇਆਂ ਦੇ ਵਿੱਚ ਪਾਣੀ ਭਰ ਗਿਆ ਵਾ, ਸੜਕਾਂ ਦੇ ਉੱਤੇ ਪਾਣੀ ਦਾ ਕਰਕੇ ਗੱਡੀਆਂ ਆਉਂਦੀਆਂ ਵਾ, ਛੱਟਾਂ ਪੈਂਦੀਆਂ, ਉਦਾਂ ਹੀ ਲਿਬੜੀਆਂ ਹੋਈਆਂ ਗੱਡੀਆਂ ਗੁਰੂ ਘਰ ਜਾ ਰਹੀਆਂ, ਲੇਕਿਨ ਪ੍ਰਸ਼ਾਸਨ ਇੱਥੇ ਕੁਝ ਨਹੀਂ ਕਰ ਪਾ ਰਿਹਾ।
ਜੀ, ਜਿਹੜੇ ਮੌਜੂਦਾ ਹਾਲਾਤ ਨੇ, ਲੋਕ ਕਿਸਾਨੀ ਦਾ ਟਾਈਮ ਆ, ਮੱਕੀ ਵੱਢ ਰਹੇ ਨੇ, ਦੋਨਾਂ ਹਲਕੇ ਦੇ ਵਿੱਚ ਮੱਕੀ ਬੜੇ ਵੱਡੇ ਪੱਧਰ ਤੇ ਹੁੰਦੀ ਆ, ਮੰਡੀਆਂ ਦੇ ਵਿੱਚ ਮੱਕੀ ਨਹੀਂ ਜਾ ਰਹੀ, ਟਰਾਲੀਆਂ ਜਿਹੜੀਆਂ ਫਸ ਜਾਂਦੀਆਂ, ਲੋਕਾਂ ਨੂੰ ਸੜਕਾਂ ਤੇ ਮੱਕੀ ਉਤਾਰਨੀ ਪੈ ਰਹੀ ਹੈ।
ਵਾਹਿਗੁਰੂ ਜੀ, ਇੱਥੇ ਟਰਾਲੀਆਂ ਇੰਨੀਆਂ ਕੁ ਫਸੀਆਂ ਮੇਰੇ ਸਾਹਮਣੇ ਸ਼ਾਪ ਦੇ ਕਿ ਉਹ ਟਰਾਲੀ ਫਸ ਜਾਂਦੀ ਸੀ ਤੇ ਇਹ ਜਿਹੜੇ ਸੜਕਾਂ ਪੱਟੀਆਂ ਹੋਈਆਂ ਉਹਨਾਂ ਦੀਆਂ ਜੇਸੀਬੀ ਆਉਂਦੀਆਂ ਸੀ, ਦੋ ਦੋ ਸੌ ਤਿੰਨ ਤਿੰਨ ਸੌ ਰੁਪਏ ਲੈ ਕੇ ਉਹ ਅਹ, ਅਹ, ਟਰਾਲੀ ਨੂੰ ਬਾਹਰ ਕੱਢਦੇ ਸੀ ਤੇ ਮਤਲਬ ਕਿ ਦੋ ਤਿੰਨ ਸੌ ਰੁਪਈਆ ਚਲੇ ਜਾਂਦੇ। ਇਹਨਾਂ ਤੇ ਧੰਦਾ ਬਣਾਇਆ ਹੋਇਆ।
ਇਹ ਤਾਂ ਬਹੁਤ ਬੁਰਾ ਹਾਲ ਕੀਤਾ ਹੋਇਆ ਇਹਨਾਂ ਨੇ ਇੱਥੇ। ਮਤਲਬ ਕਿ ਆਹ ਕੋਈ ਸਿਸਟਮ ਥੋੜਾ ਵਾ? ਐ- ਕੋਈ ਤੁਸੀਂ ਸੜਕਾਂ ਪੁੱਟੀਆਂ ਵਾ, ਤੁਸੀਂ ਉਸ ਤਰੀਕੇ ਨਾਲ ਸ਼ੁਰੂ ਕਰੋ ਕਿ ਮਤਲਬ ਇੱਕ ਸਾਈਡ ਆਪਾਂ ਪੱਟ ਲਈ ਆ, ਉਹ ਸਹੀ ਕਰ ਲਓ, ਦੂਜਾ ਸਾਈਡ ਬਾਅਦ ਚ ਪੱਟੋ। ਇਹ ਤਾਂ ਦੋਵੇਂ ਸਾਈਡਾਂ ਤੋਂ ਪੱਟ ਪੱਟ ਕੇ ਬੁਰਾ ਹਾਲ ਕਰਤਾ ਇਹਨਾਂ ਨੇ। ਬਹੁਤ ਮਾੜਾ ਹਾਲ ਆ ਸੁਲਤਾਨਪੁਰ ਲੋਧੀ ਦਾ, ਕਹਿਣ ਦੀ ਗੱਲ ਨਹੀਂ ਰਹੀ ਭਈ ਸਰਕਾਰ ਨਾਂ ਦੀ ਕੋਈ ਚੀਜ਼ ਨਹੀਂ ਹੈ।
ਜੇ ਅੱਜ ਮੰਨ ਲਓ ਬਾਰਿਸ਼ ਬੰਦ ਨਹੀਂ ਹੁੰਦੀ ਤੇ ਕਿੱਦਾਂ ਦੇ ਹਾਲਾਤ ਹੋਣਗੇ?
ਕਿ ਔਰ ਜ਼ਿਆਦਾ ਦੂਰ ਨਹੀਂ, ਹੋਰ ਜ਼ਿਆਦਾ ਬਾਰਿਸ਼ ਹੋ ਗਈ ਤੇ ਮੈਨੂੰ ਲੱਗਦਾ ਵਾ ਜਿੱਦਾਂ ਸੜਕਾਂ ਦੇ ਉੱਤੇ ਪਾਣੀ ਆ, ਬੇੜੀਆਂ ਚੱਲਣੀਆਂ ਵਾਲਾ ਹਿਸਾਬ ਹੋ ਜਾਣਾ ਵਾ।
ਸਤਿ ਸ਼੍ਰੀ ਅਕਾਲ ਜੀ, ਮੇਜਰ ਸਿੰਘ ਮੈਂ ਬੋਲ ਰਿਹਾ, ਬਾਬਾ ਜਵਾਲਾ ਸਿੰਘ ਨਗਰ ਮੇਰੀ ਰਿਹਾਇਸ਼ ਆ। ਦੋ ਮਹੀਨੇ ਤੋਂ ਵੀ ਉੱਪਰ ਹੋ ਗਿਆ ਵਾ, ਗੁਰੂ ਬੇਰ ਸਾਹਿਬ ਗੁਰਦੁਆਰੇ ਲੰਗਰ ਹਾਲ ਦਾ ਗੇਟ ਆ ਜਿਹੜਾ, ਉੱਥੇ ਨਾਲ ਹੀ ਸੀਵਰੇਜ, ਜਿਹੜਾ ਸੀਵਰੇਜ ਦਾ ਪਾਣੀ ਆ, ਤੇ ਇੰਨਾ ਮਤਲਬ ਬੁਰਾ ਹਾਲ ਹੋਇਆ ਵਾ, ਟੋਏ ਪਏ ਹੋਏ, ਭਰੇ ਹੋਏ ਆ, ਲੰਘਣਾ ਔਖਾ ਆ, ਲੋਕੀ ਵਿੱਚ ਦੀ ਲੰਘਦੇ ਪਏ ਆ। ਬਹੁਤ ਹੀ ਬੁਰਾ ਹਾਲ ਆ, ਪ੍ਰਸ਼ਾਸਨ ਕੁਝ ਵੀ ਉਹਦੇ ਬਾਰੇ ਨਹੀਂ ਕਰਦਾ, ਲੀਕੇਜ ਬੰਦ ਹੀ ਨਹੀਂ ਹੋ ਰਹੀ। ਲਗਾਤਾਰ ਹੀ ਉੱਥੋਂ ਪਾਣੀ ਸਵੇਰੇ ਸ਼ਾਮ ਜਦੋਂ ਵੀ ਟੂਟੀ ਚੱਲਦੀ ਹੈ ਨਾ, ਸੜਕ ਤੇ ਪਾਣੀ ਭਰਿਆ ਹੀ ਰਹਿੰਦਾ।
ਬਾਰਿਸ਼ ਹੋ ਰਹੀ ਹੈ ਬੜੇ ਵੱਡੇ ਪੱਧਰ ਤੇ, ਤੇ ਕੀ ਕਹਿਣਾ ਚਾਹੁੰਦੇ ਹੋ?
ਸਰਕਾਰ ਅੱਗੇ ਰਿਕੁਐਸਟ ਹੀ ਕਰਨਾ ਚਾਹੁੰਦੇ ਆ ਵੀ ਆ ਬਹੁਤ ਮੰਦਾ ਹਾਲ ਆ। ਪਹਿਲੀ ਗੱਲ ਤਾਂ ਬਾਰਿਸ਼ ਹੋ ਰਹੀ ਆ, ਸੜਕ ਟੁੱਟੀ ਪਈ ਆ, ਕਾਰੋਬਾਰ ਦਾ ਅੱਗੇ ਭੱਠਾ ਬੈਠਾ ਪਿਆ ਵਾ ਤੇ ਕੋਈ ਕਸਟਮਰ ਆ ਨਹੀਂ ਰਿਹਾ ਔਰ ਲੰਘਣਾ ਵੀ ਬਹੁਤ ਮੁਸ਼ਕਲ ਆ। ਤੇ ਮੇਨ ਮੁੱਖ ਮਾਰਗ ਆ ਬਾਬਾ ਜੀ ਦੇ ਨਗਰੀ ਦੇ ਵਿੱਚ ਆਹ ਹਾਲ ਵਾ ਤੇ ਇਦਾਂ ਦੀ ਹਾਲਤ ਪਹਿਲਾਂ ਕਦੀ ਨਹੀਂ ਹੋਈ ਜੋ ਅੱਜ ਹਾਲਾਤ ਆ। ਪਾਈਪਾਂ ਟੁੱਟੀਆਂ ਪਈਆਂ, ਜਿਹੜੇ ਕੰਮ ਕਰਦੇ ਆ ਉਹ ਵੀ ਬਸ ਚਲਾਵਾਂ ਹੀ ਕੰਮ ਹੋ ਰਿਹਾ ਵਾ ਤੇ ਮਾੜਾ ਮੋਟਾ ਟੋਆ ਟੱਪਾ ਪੂਰ ਕੇ ਚਲੇ ਜਾਂਦੇ ਆ। ਕਦੀ ਗੱਡੀਆਂ ਫਸਦੀਆਂ ਵਾ, ਕਦੀ ਕੁਛ ਹੁੰਦਾ ਵਾ। ਬਹੁਤ ਹੀ ਬੁਰਾ ਹਾਲ ਆ, ਬਹੁਤ ਲੰਘਣਾ ਹੀ ਮੁਸ਼ਕਲ ਹੋਇਆ ਪਿਆ ਵਾ। ਅਹ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਨੂੰ ਜਾਣਾ ਤੇ ਇੰਨਾ ਮੁਸ਼ਕਲ ਆ ਵੀ ਕੀ ਕਹਿਣ ਦੀ ਗੱਲ ਨਹੀਂ। ਤੇ ਸੰਗਤਾਂ ਆਉਂਦੀਆਂ ਦੂਰੋਂ ਦੂਰੋਂ ਆਸਾਂ ਲਾ ਕੇ, ਬਾਬਾ ਜੀ ਤੋਂ ਆਸਾਂ ਮੁਰਾਦਾਂ ਮੰਗਦੀਆਂ ਨੇ, ਪਰ ਹਾਲਤ ਬਹੁਤ ਬਹੁਤ ਬੁਰੇ ਨੇ। ਇਹ ਇਹਨੂੰ ਜਲਦੀ ਸੁਧਾਰਨ ਦੀ ਲੋੜ ਆ ਤੇ ਸਰਕਾਰ ਨੂੰ ਇਹਦੇ ਵੱਲ ਪੂਰਾ ਧਿਆਨ ਦੇਣ ਦੀ ਲੋੜ ਆ। ਔਰ ਇਹੋ ਜਿਹੇ ਹਾਲਾਤ ਅਹ ਜਿਹੜੇ ਬਣੇ ਆ, ਇਹ ਕਦੀ ਇਸ ਸ਼ਹਿਰ ਦੇ ਬਣੇ ਨਹੀਂ ਸੀ ਜੋ ਪਿਛਲੇ ਕੁਝ ਸਮੇਂ ਤੋਂ ਇਹ ਹਾਲਾਤ ਚੱਲ ਰਹੇ ਆ। ਸੋ ਇਦਾਂ ਹੀ ਚੱਲਦਾ ਰਿਹਾ ਤੇ ਕਾਰੋਬਾਰ ਤੇ ਬਹੁਤ ਨਿਰਾਸ਼ਾ ਵਾਲੀ ਗੱਲ ਆ। ਆ ਹਰ ਬੰਦਾ ਜਿਹੜਾ ਉਹ ਨਿਰਾਸ਼ਾ ਦੇ ਵਿੱਚ ਅਹ ਡੁੱਬਿਆ ਪਿਆ ਵਾ ਔਰ ਕੰਮ ਕਰਨਾ ਬਹੁਤ ਮੁਸ਼ਕਲ ਆ, ਬਹੁਤ ਹੀ ਮੁਸ਼ਕਲ ਆ। ਸਰਕਾਰ ਨੂੰ ਸਾਡੀ ਬੇਨਤੀ ਆ ਕਿ ਇਹਨੂੰ ਜਲਦ ਤੋਂ ਜਲਦ ਠੀਕ ਕਰਾਇਆ ਜਾਵੇ, ਇਹਦੇ ਵੱਲ ਧਿਆਨ ਦਿੱਤਾ ਜਾਵੇ, ਸ਼ਹਿਰ ਵੱਲ ਧਿਆਨ ਦਿੱਤਾ ਜਾਵੇ। ਜੋ ਇਹ ਚਿੱਕੜ ਆ, ਮਿੱਟੀ ਗਾਰਾ, ਅਹ ਘੱਟਾ ਮਿੱਟੀ ਉੱਡਦਾ ਸੀ, ਹੁਣ ਮੀਂਹ ਨੇ ਬਾਰਿਸ਼ ਨੇ ਤਾਂ ਬਹੁਤ ਹੀ ਬੁਰਾ ਹਾਲ ਕਰ ਦਿੱਤਾ। ਸੋ ਇਹਨੂੰ ਜਲਦੀ ਤੋਂ ਜਲਦੀ ਜਿਹੜਾ ਵਾ ਅਹ ਪੂਰਾ ਕੀਤਾ ਜਾਵੇ। ਇੱਥੋਂ ਸਰਕਾਰ ਨੂੰ ਇਹੀ ਸਾਡੀ ਅਹ ਮੰਗ ਵਾ।
ਮੈਂ ਤਜਿੰਦਰ ਸਿੰਘ ਜੋਸਨ, ਅਹ ਸੁਲਤਾਨਪੁਰ ਲੋਧੀ ਤੋਂ। ਸਾਡੀ ਜਿਹੜੀ ਬੇਰ ਸਾਹਿਬ ਰੋਡ ਦੀ ਮਾਰਕੀਟ ਆ ਸਿਵਲ ਹਸਪੀਟਲ ਦੇ ਸਾਹਮਣੇ, ਇਹ ਜਿਹੜਾ ਡੇਢ ਸਾਲ ਤੋਂ ਪ੍ਰਸ਼ਾਸਨ ਨੇ ਅਹ, ਪਾਈਪਾਂ ਪਾਉਣ ਲਈ ਪੱਟਿਆ ਹੋਇਆ ਵਾ ਸ਼ਹਿਰ, ਇਹਨੂੰ ਮੁਕੰਮਲ ਨਹੀਂ ਕੀਤਾ ਜਾ ਰਿਹਾ ਹੈਗਾ। ਸਾਡੇ ਕਾਰੋਬਾਰਾਂ ਦੇ ਬਿਲਕੁਲ ਮਿੱਟੀ ਕਰ ਦਿੱਤੇ ਗਏ ਆ।
ਅਸੀਂ ਟੈਕਸ ਵੀ ਦੇ ਰਹੇ ਆ, ਸਾਰਾ ਕੁਝ ਕਰ ਰਹੇ ਆ ਸਰਕਾਰ ਨੂੰ, ਪਰ ਸਾਡੇ ਕਾਰੋਬਾਰ ਜਿਹੜੇ ਪਿਛਲੇ ਡੇਢ ਸਾਲ ਤੋਂ ਬਿਲਕੁਲ ਜ਼ੀਰੋ ਹੋ ਗਏ ਆ। ਇਸ ਵੱਲ ਧਿਆਨ ਦਿੱਤਾ ਜਾਵੇ। ਇੱਕ ਮੇਰੇ ਪਿਛਲੇ ਪਾਸੇ ਡਰੇਨ ਪਾਈਪ ਦੀ ਪੁਲੀ ਆ, ਮੈਂ ਉਹਦੀ ਖਬਰ ਵੀ ਲਵਾਈ ਸੀ ਥੋੜੇ ਦੇਰ ਪਹਿਲਾਂ, ਉਹ ਟੁੱਟੀ ਪਈ ਆ, ਉਹ ਪਾਈ ਨਹੀਂ ਗਈ। ਬਹੁਤ ਵਾਰ ਠੇਕੇਦਾਰ ਨੂੰ ਕਿਹਾ ਜਾ ਚੁੱਕਾ ਵਾ, ਔਰ ਜਿਹੜੇ ਪਾਣੀ ਦੇ ਕਨੈਕਸ਼ਨ ਕੀਤੇ ਆ, ਉਹ ਜਿਹੜੇ ਕਰਕੇ ਗਏ ਆ, ਉਹ ਟੁੱਟ ਗਏ। ਅਸੀਂ ਆਪਦੇ ਪੱਲਿਓਂ ਪਤਾ ਨਹੀਂ ਕਿੰਨਾ ਕੁ ਰੁਪਈਆ ਲਾ ਕੇ ਫੇਰ ਦੁਬਾਰਾ ਕਨੈਕਸ਼ਨ ਕੀਤੇ ਆ। ਉਹ ਠੇਕੇਦਾਰ ਸਾਨੂੰ ਟਿੱਚ ਨਹੀਂ ਜਾਂਦੇ ਹੈਗੇ। ਉਹ ਕਹਿੰਦੇ ਸਾਡਾ ਕੰਮ ਇਹ ਆ, ਅਸੀਂ ਕਰਤਾ ਜੀ, ਤੁਸੀਂ ਦੇਖੋ ਆਪਦਾ। ਇਸ ਕਰਕੇ ਸਾਡੀ ਬੇਨਤੀ ਹੈ ਪ੍ਰਸ਼ਾਸਨ ਨੂੰ, ਇਹਨੂੰ ਜਲਦੀ ਤੋਂ ਜਲਦੀ ਠੀਕ ਕਰਾਇਆ ਜਾਵੇ ਤੇ ਸਾਡੇ ਕਾਰੋਬਾਰ ਵੱਲ ਵੀ ਧਿਆਨ ਦਿੱਤਾ ਜਾਵੇ।
ਸੁਲਤਾਨਪੁਰ ਲੋਧੀ ਦੀਆਂ ਲਾਈਵ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਅਸੀਂ ਗੱਲ ਕਰ ਰਹੇ ਸੀ ਜਿਹੜੀ ਸੁਲਤਾਨਪੁਰ ਲੋਧੀ ਤੋਂ ਇਤਿਹਾਸਕ ਨਗਰੀ ਡੱਲੇ ਨੂੰ ਜਾਂਦੀ ਉਹ ਰੋਡ, ਜਿਹਦਾ ਲਿੰਕ ਜਿਹੜਾ ਟੁੱਟ ਚੁੱਕਿਆ ਸੀ, ਪਰ ਹੁਣ ਅਹ, ਕੁਝ ਸੁਲਤਾਨਪੁਰ ਲੋਧੀ ਦੀ ਨਗਰ ਕੌਂਸਲ ਵੱਲੋਂ ਇੱਥੇ ਸਪੈਸ਼ਲ ਇੱਕ ਜਿਹੜਾ ਪੰਪ ਲਾਇਆ ਗਿਆ, ਟਰੈਕਟਰ ਦੇ ਮਗਰ ਪਿੱਛੇ ਪਾ ਕੇ ਜਿਹੜਾ ਪੰਪ ਲਾ ਕੇ ਇੱਥੋਂ ਦਾ ਜਿਹੜਾ ਪਾਣੀ ਆ ਉਹ ਕੱਢਿਆ ਜਾ ਰਿਹਾ, ਤਾਂ ਕਿ ਲੋਕਾਂ ਨੂੰ ਜਿਹੜੀ ਮੁਸ਼ਕਲ ਆ ਉਹ ਨਾ ਆਵੇ। ਜਲਦੀ ਤੋਂ ਜਲਦੀ ਜਿਹੜਾ ਇਹ ਰਸਤਾ ਆ ਉਹ ਦੁਬਾਰਾ ਚਾਲੂ ਕਰ ਦਿੱਤਾ ਜਾਵੇ, ਕਿਉਂਕਿ ਸਕੂਲ ਛੁੱਟੀ ਦਾ ਟਾਈਮ ਹੋ ਚੁੱਕਾ ਔਰ ਬੱਚੇ ਜਿਹੜੇ ਆ ਉਹਨਾਂ ਨੇ ਘਰਾਂ ਨੂੰ ਜਾਣਾ ਹੁੰਦਾ। ਸੋ ਪਾਣੀ ਦੇ ਵਿੱਚ ਦੀ ਜਿਹੜੀਆਂ ਗੱਡੀਆਂ ਜਾ ਰਹੀਆਂ, ਕੱਲ ਦੀਆਂ ਗੱਡੀਆਂ ਕਾਫੀ ਇੱਥੇ ਜਿਹੜੀਆਂ ਬੰਦ ਹੋ ਚੁੱਕੀਆਂ ਸੀ, ਪਰ ਉਹ ਨਗਰ ਕੌਂਸਲ ਜ਼ਰੂਰ ਜਾਗੀ ਆ ਤੇ ਨਗਰ ਕੌਂਸਲ ਵੱਲੋਂ ਜਿਹੜਾ ਅਹ, ਪੰਪ ਆ ਉਹ ਲਾ ਕੇ ਜਿਹੜਾ ਇੱਥੋਂ ਪਾਣੀ ਕੱਢਿਆ ਜਾ ਰਿਹਾ। ਸੋ ਕੈਮਰਾਮੈਨ ਗੁਰਪ੍ਰੀਤ ਢੋਟ ਦੇ ਨਾਲ ਬਲਵਿੰਦਰ ਧਾਲੀਵਾਲ, ਸੁਲਤਾਨਪੁਰ ਲੋਧੀ ਤੋਂ ਡੇਲੀ ਪੋਸਟ ਕਪੂਰਥਲਾ। ਇਸ ਵੇਲੇ ਅਸੀਂ ਮੌਜੂਦ ਹਾਂ ਜ਼ਿਲ੍ਹਾ ਕਪੂਰਥਲਾ ਦਾ ਪਵਿੱਤਰ ਸ਼ਹਿਰ ਸੁਲਤਾਨਪੁਰ ਲੋਧੀ, ਜਿੱਥੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਤੇ ਇਤਿਹਾਸਿਕ ਗੁਰਦੁਆਰਾ ਸ੍ਰੀ ਬੇਰ ਸਾਹਿਬ ਦੇ ਬਿਲਕੁਲ ਸਾਹਮਣੇ। ਅਸੀਂ ਤੁਹਾਡੇ ਨਾਲ ਅੱਜ ਗੱਲ ਕਰਾਂਗੇ ਜੋ ਬਾਰਿਸ਼ ਦੇ ਨਾਲ ਇੱਥੋਂ ਦੇ ਮੌਜੂਦਾ ਹਾਲਾਤ ਨੇ, ਕਿਵੇਂ ਲੋਕਾਂ ਨੂੰ ਇੱਥੇ ਚੱਲਣ ਵਿੱਚ ਪ੍ਰੋਬਲਮ ਆਉਂਦੀ ਆ, ਕਿਵੇਂ ਲੰਘਣ ਵਿੱਚ ਪ੍ਰੋਬਲਮ ਆਉਂਦੀ ਆ। ਵੱਡੇ ਵੱਡੇ ਟਰੱਕ ਟਰਾਲੀਆਂ ਇੱਥੇ ਫਸੀਆਂ ਹੋਈਆਂ ਨੇ। ਖਾਸ ਕਰਕੇ ਸੁਲਤਾਨਪੁਰ ਲੋਧੀ ਦੇ ਵਿੱਚ ਜੋ ਅੰਡਰ ਬ੍ਰਿਜ ਬਣਿਆ ਹੋਇਆ, ਜਿੱਥੋਂ ਦੀ ਅਹ, ਇਤਿਹਾਸਕ ਨਗਰੀ ਡੱਲੇ ਨੂੰ ਅਹ, ਜਿਹੜੀ ਇਹ ਸੜਕ ਜੋੜਦੀ ਆ, ਪੰਜਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਜਿੱਥੇ ਬਾਉਲੀ ਸਾਹਿਬ ਬਣਾਇਆ ਹੋਇਆ, ਉਸ ਉਸ ਡੱਲੇ ਨੂੰ ਜਾਂਦੀ ਸੜਕ ਦਾ ਜਿਹੜਾ ਅੱਜ ਲਿੰਕ ਆ ਉਹ ਟੁੱਟ ਚੁੱਕਿਆ, ਉਸ ਦੇ ਵਿੱਚ ਵੀ ਪਾਣੀ ਭਰ ਚੁੱਕਿਆ ਸੀ। ਉਹ ਵੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਪਰ ਇਸ ਵੇਲੇ ਤੇ ਇਤਿਹਾਸਿਕ ਗੁਰਦੁਆਰਾ ਸ੍ਰੀ ਬੇਰ ਸਾਹਿਬ ਦੇ ਬਿਲਕੁਲ ਸਾਹਮਣੇ ਖੜੇ, ਉੱਥੋਂ ਦੀਆਂ ਤਸਵੀਰਾਂ ਦਿਖਾਵਾਂਗੇ ਕਿਵੇਂ ਮੌਜੂਦਾ ਹਾਲਾਤ ਨੇ, ਜਿਹੜੇ ਪਾਣੀ ਭਰੇ ਹੋਏ ਨੇ, ਟੋਏ ਪਏ ਹੋਏ ਨੇ। ਇੱਥੇ ਸੰਗਤਾਂ ਜਿਹੜੀਆਂ ਵੱਡੀ ਗਿਣਤੀ ਦੇ ਵਿੱਚ ਆਉਂਦੀਆਂ ਸੀ, ਪਿਛਲੇ ਕੁਝ ਦਿਨਾਂ ਤੋਂ ਬਾਰਿਸ਼ ਕਾਰਨ, ਸ਼ਹਿਰ ਨੂੰ ਪੱਟੇ ਹੋਏ ਕਾਰਨ ਇੱਥੇ ਨਹੀਂ ਆ ਰਹੀਆਂ। ਨਾਲ ਦੀ ਨਾਲ ਅਸੀਂ ਜਿਹੜੀਆਂ ਇੱਥੋਂ ਦੇ ਲੋਕਾਂ ਦੇ ਨਾਲ ਗੱਲਬਾਤ ਕਰਾਂਗੇ, ਦੁਕਾਨਦਾਰਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਕਿ ਕੀ ਹਾਲਾਤ ਨੇ ਮੌਜੂਦਾ ਸੁਲਤਾਨਪੁਰ ਲੋਧੀ ਦੇ। ਭਾਵੇਂ ਕਿ ਸ਼ਹਿਰ ਨੂੰ ਸਮਾਰਟ ਸਿਟੀ ਦਾ ਦਰਜਾ ਮਿਲ ਚੁੱਕਾ, ਪਵਿੱਤਰ ਸ਼ਹਿਰ ਦਾ ਦਰਜਾ ਮਿਲ ਚੁੱਕਾ ਸਾਢੇ ਪੰਜ ਸੌ ਸਾਲ ਤੇ, ਪਰ ਹਾਲਾਤ ਅੱਜ ਵੀ ਉਹੋ ਹੀ ਨੇ। ਸੁਲਤਾਨਪੁਰ ਲੋਧੀ ਦੇ ਵਿੱਚ ਹਜੇ ਤੱਕ ਕੁਝ ਵੀ ਨਹੀਂ ਬਦਲਿਆ ਜੋ ਬਦਲਣਾ ਚਾਹੀਦਾ ਸੀ। ਅੱਜ ਤਿੰਨ ਤੋਂ ਚਾਰ ਸਾਲ ਹੋ ਚੁੱਕੇ ਨੇ ਸਮਾਰਟ ਸਿਟੀ ਦੇ ਪ੍ਰੋਜੈਕਟ ਚੱਲਦੇ ਨੂੰ, ਪਰ ਪੰਚਾਂ ਦਾ ਕਿਹਾ ਸਿਰ ਮੱਥੇ, ਪਰਨਾਲਾ ਉੱਥੇ ਦਾ ਉੱਥੇ ਵਾਲੀ ਗੱਲ ਹੋਈ ਪਈ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਇਤਿਹਾਸਕ ਨਗਰੀ ਸੁਲਤਾਨਪੁਰ ਲੋਧੀ 'ਚ ਖੜੇ ਹੋ, ਪਰ ਅੱਜ ਦੇ ਮੌਜੂਦਾ ਹਾਲਾਤ ਕਿਵੇਂ ਨੇ?
ਇੱਥੇ ਤਾਂ ਏਡਾ ਕੁ ਬੁਰਾ ਹਾਲ ਵਾਹਿਗੁਰੂ ਜੀ ਹੋ ਚੁੱਕਾ ਵਾ, ਡੇਢ ਸਾਲ ਤੋਂ ਜੋ ਸੜਕਾਂ ਪੱਟ-ਪੱਟ ਕੇ ਇਹਨਾਂ ਨੇ ਲੋਕਾਂ ਨੂੰ ਇੰਨਾ ਪਰੇਸ਼ਾਨ ਕੀਤਾ ਵਾ। ਗੁਰੂ ਘਰਾਂ ਦੇ ਵਿੱਚ ਆ ਹੁਣ ਤਾਂ ਮੀਂਹ ਨੇ ਇਦਾਂ ਦਾ ਬੁਰਾ ਹਾਲ ਕੀਤਾ। ਥੋੜੇ ਦਿਨ ਪਹਿਲਾਂ ਤੱਕ ਤੇ ਇੱਥੇ ਧੂਲ ਮਿੱਟੀ ਢੇਰ ਲੱਗੇ ਹੋਏ ਸੀਗੇ ਤੇ ਅੰਦਰ ਜਿਹੜੀ ਸੰਗਤ ਜਾਂਦੀ ਸੀ, ਧੂਲ ਨਾਲ ਭਰ ਭਰ ਕੇ ਜਾਂਦੀ ਸੀ। ਉਸ ਟਾਈਮ ਵੀ ਇੱਕ ਪੱਤਰਕਾਰ ਵੀਰ ਆਏ, ਉਹਨਾਂ ਨੇ ਬਾਈਟ ਲਈ, ਲੇਕਿਨ ਕੋਈ ਵੀ ਅਜੇ ਤੱਕ ਇਹਦਾ ਹੱਲ ਨਹੀਂ ਹੋਇਆ। ਤੇ ਹੁਣ ਦੁਬਾਰਾ ਤੋਂ ਦੇਖੋ ਜੀ, ਟੋਇਆਂ ਦੇ ਵਿੱਚ ਪਾਣੀ ਭਰ ਗਿਆ ਵਾ, ਸੜਕਾਂ ਦੇ ਉੱਤੇ ਪਾਣੀ ਦਾ ਕਰਕੇ ਗੱਡੀਆਂ ਆਉਂਦੀਆਂ ਵਾ, ਛੱਟਾਂ ਪੈਂਦੀਆਂ, ਉਦਾਂ ਹੀ ਲਿਬੜੀਆਂ ਹੋਈਆਂ ਗੱਡੀਆਂ ਗੁਰੂ ਘਰ ਜਾ ਰਹੀਆਂ, ਲੇਕਿਨ ਪ੍ਰਸ਼ਾਸਨ ਇੱਥੇ ਕੁਝ ਨਹੀਂ ਕਰ ਪਾ ਰਿਹਾ।
ਜੀ, ਜਿਹੜੇ ਮੌਜੂਦਾ ਹਾਲਾਤ ਨੇ, ਲੋਕ ਕਿਸਾਨੀ ਦਾ ਟਾਈਮ ਆ, ਮੱਕੀ ਵੱਢ ਰਹੇ ਨੇ, ਦੋਨਾਂ ਹਲਕੇ ਦੇ ਵਿੱਚ ਮੱਕੀ ਬੜੇ ਵੱਡੇ ਪੱਧਰ ਤੇ ਹੁੰਦੀ ਆ, ਮੰਡੀਆਂ ਦੇ ਵਿੱਚ ਮੱਕੀ ਨਹੀਂ ਜਾ ਰਹੀ, ਟਰਾਲੀਆਂ ਜਿਹੜੀਆਂ ਫਸ ਜਾਂਦੀਆਂ, ਲੋਕਾਂ ਨੂੰ ਸੜਕਾਂ ਤੇ ਮੱਕੀ ਉਤਾਰਨੀ ਪੈ ਰਹੀ ਹੈ।
ਵਾਹਿਗੁਰੂ ਜੀ, ਇੱਥੇ ਟਰਾਲੀਆਂ ਇੰਨੀਆਂ ਕੁ ਫਸੀਆਂ ਮੇਰੇ ਸਾਹਮਣੇ ਸ਼ਾਪ ਦੇ ਕਿ ਉਹ ਟਰਾਲੀ ਫਸ ਜਾਂਦੀ ਸੀ ਤੇ ਇਹ ਜਿਹੜੇ ਸੜਕਾਂ ਪੱਟੀਆਂ ਹੋਈਆਂ, ਉਹਨਾਂ ਦੀਆਂ ਜੇਸੀਬੀ ਆਉਂਦੀਆਂ ਸੀ, ਦੋ ਦੋ ਸੌ ਤਿੰਨ ਤਿੰਨ ਸੌ ਰੁਪਏ ਲੈ ਕੇ ਉਹ ਅਹ, ਅਹ, ਟਰਾਲੀ ਨੂੰ ਬਾਹਰ ਕੱਢਦੇ ਸੀ ਤੇ ਮਤਲਬ ਕਿ ਦੋ ਤਿੰਨ ਸੌ ਰੁਪਈਆ ਚਲੇ ਜਾਂਦੇ। ਇਹਨਾਂ ਤੇ ਧੰਦਾ ਬਣਾਇਆ ਹੋਇਆ। ਇਹ ਤਾਂ ਬਹੁਤ ਬੁਰਾ ਹਾਲ ਕੀਤਾ ਹੋਇਆ ਇਹਨਾਂ ਨੇ ਇੱਥੇ। ਮਤਲਬ ਕਿ ਆਹ ਕੋਈ ਸਿਸਟਮ ਥੋੜਾ ਵਾ? ਐ- ਕੋਈ ਤੁਸੀਂ ਸੜਕਾਂ ਪੁੱਟੀਆਂ ਵਾ, ਤੁਸੀਂ ਉਸ ਤਰੀਕੇ ਨਾਲ ਸ਼ੁਰੂ ਕਰੋ ਕਿ ਮਤਲਬ ਇੱਕ ਸਾਈਡ ਆਪਾਂ ਪੱਟ ਲਈ ਆ, ਉਹ ਸਹੀ ਕਰ ਲਓ, ਦੂਜਾ ਸਾਈਡ ਬਾਅਦ ਚ ਪੱਟੋ। ਇਹ ਤਾਂ ਦੋਵੇਂ ਸਾਈਡਾਂ ਤੋਂ ਪੱਟ ਪੱਟ ਕੇ ਬੁਰਾ ਹਾਲ ਕਰਤਾ ਇਹਨਾਂ ਨੇ। ਬਹੁਤ ਮਾੜਾ ਹਾਲ ਆ ਸੁਲਤਾਨਪੁਰ ਲੋਧੀ ਦਾ, ਕਹਿਣ ਦੀ ਗੱਲ ਨਹੀਂ ਰਹੀ ਭਈ ਸਰਕਾਰ ਨਾਂ ਦੀ ਕੋਈ ਚੀਜ਼ ਨਹੀਂ ਹੈ।
ਜੇ ਅੱਜ ਮੰਨ ਲਓ ਬਾਰਿਸ਼ ਬੰਦ ਨਹੀਂ ਹੁੰਦੀ ਤੇ ਕਿੱਦਾਂ ਦੇ ਹਾਲਾਤ ਹੋਣਗੇ?
ਕਿ ਔਰ ਜ਼ਿਆਦਾ ਦੂਰ ਨਹੀਂ, ਹੋਰ ਜ਼ਿਆਦਾ ਬਾਰਿਸ਼ ਹੋ ਗਈ ਤੇ ਮੈਨੂੰ ਲੱਗਦਾ ਵਾ ਜਿੱਦਾਂ ਸੜਕਾਂ ਦੇ ਉੱਤੇ ਪਾਣੀ ਆ, ਬੇੜੀਆਂ ਚੱਲਣੀਆਂ ਵਾਲਾ ਹਿਸਾਬ ਹੋ ਜਾਣਾ ਵਾ।
ਸਤਿ ਸ਼੍ਰੀ ਅਕਾਲ ਜੀ, ਮੇਜਰ ਸਿੰਘ ਮੈਂ ਬੋਲ ਰਿਹਾ, ਬਾਬਾ ਜਵਾਲਾ ਸਿੰਘ ਨਗਰ ਮੇਰੀ ਰਿਹਾਇਸ਼ ਆ। ਦੋ ਮਹੀਨੇ ਤੋਂ ਵੀ ਉੱਪਰ ਹੋ ਗਿਆ ਵਾ, ਗੁਰੂ ਬੇਰ ਸਾਹਿਬ ਗੁਰਦੁਆਰੇ ਲੰਗਰ ਹਾਲ ਦਾ ਗੇਟ ਆ ਜਿਹੜਾ, ਉੱਥੇ ਨਾਲ ਹੀ ਸੀਵਰੇਜ ਜਿਹੜਾ ਸੀਵਰੇਜ ਦਾ ਪਾਣੀ ਆ, ਤੇ ਇੰਨਾ ਮਤਲਬ ਬੁਰਾ ਹਾਲ ਹੋਇਆ ਵਾ, ਟੋਏ ਪਏ ਹੋਏ ਭਰੇ ਹੋਏ ਆ, ਲੰਘਣਾ ਔਖਾ ਆ, ਲੋਕੀ ਵਿੱਚ ਦੀ ਲੰਘਦੇ ਪਏ ਆ। ਬਹੁਤ ਹੀ ਬੁਰਾ ਹਾਲ ਆ, ਪ੍ਰਸ਼ਾਸਨ ਕੁਝ ਵੀ ਉਹਦੇ ਬਾਰੇ ਨਹੀਂ ਕਰਦਾ, ਲੇਕਿਨ ਬੰਦ ਹੀ ਨਹੀਂ ਹੋ ਰਹੀ। ਲਗਾਤਾਰ ਹੀ ਉਹ ਪਾਣੀ ਸਵੇਰੇ ਸ਼ਾਮ ਜਦੋਂ ਵੀ ਟੂਟੀ ਚੱਲਦੀ ਹੈ ਨਾ, ਸੜਕ ਤੇ ਪਾਣੀ ਭਰਿਆ ਹੀ ਰਹਿੰਦਾ।
ਬਾਰਿਸ਼ ਹੋ ਰਹੀ ਹੈ ਬੜੇ ਵੱਡੇ ਪੱਧਰ ਤੇ, ਕੀ ਕਹਿਣਾ ਚਾਹੁੰਦੇ ਹੋ?
ਸਰਕਾਰ ਅੱਗੇ ਰਿਕੁਐਸਟ ਹੀ ਕਰਨਾ ਚਾਹੁੰਦੇ ਆ ਵੀ ਆ ਬਹੁਤ ਮੰਦਾ ਹਾਲ ਆ। ਪਹਿਲੀ ਗੱਲ ਤਾਂ ਬਾਰਿਸ਼ ਹੋ ਰਹੀ ਆ, ਸੜਕ ਟੁੱਟੀ ਪਈ ਆ, ਕਾਰੋਬਾਰ ਦਾ ਅੱਗੇ ਭੱਠਾ ਬੈਠਾ ਪਿਆ ਵਾ ਤੇ ਕੋਈ ਕਸਟਮਰ ਆ ਨਹੀਂ ਰਿਹਾ ਔਰ ਲੰਘਣਾ ਵੀ ਬਹੁਤ ਮੁਸ਼ਕਲ ਆ ਤੇ ਮੇਨ ਮੁੱਖ ਮਾਰਗ ਆ, ਬਾਬਾ ਜੀ ਦੇ ਨਗਰੀ ਦੇ ਵਿੱਚ ਆਹ ਹਾਲ ਵਾ ਤੇ ਇਦਾਂ ਦੀ ਹਾਲਤ ਪਹਿਲਾਂ ਕਦੀ ਨਹੀਂ ਹੋਈ ਜੋ ਅੱਜ ਹਾਲਾਤ ਆ। ਪਾਈਪਾਂ ਟੁੱਟੀਆਂ ਪਈਆਂ, ਜਿਹੜੇ ਕੰਮ ਕਰਦੇ ਆ ਉਹ ਵੀ ਬਸ ਚਲਾਵਾਂ ਹੀ ਕੰਮ ਹੋ ਰਿਹਾ ਵਾ ਤੇ ਮਾੜਾ ਮੋਟਾ ਟੋਆ ਟੱਪਾ ਪੂਰ ਕੇ ਚਲੇ ਜਾਂਦੇ ਆ। ਕਦੀ ਗੱਡੀਆਂ ਫਸਦੀਆਂ ਵਾ, ਕਦੀ ਕੁਛ ਹੁੰਦਾ ਵਾ। ਬਹੁਤ ਹੀ ਬੁਰਾ ਹਾਲ ਆ, ਬਹੁਤ ਲੰਘਣਾ ਹੀ ਮੁਸ਼ਕਲ ਹੋਇਆ ਪਿਆ ਵਾ। ਅਹ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਨੂੰ ਜਾਣਾ ਤੇ ਇੰਨਾ ਮੁਸ਼ਕਲ ਆ ਵੀ ਕੀ ਕਹਿਣ ਦੀ ਗੱਲ ਨਹੀਂ। ਤੇ ਸੰਗਤਾਂ ਆਉਂਦੀਆਂ ਦੂਰੋਂ ਦੂਰੋਂ ਆਸਾਂ ਲਾ ਕੇ, ਬਾਬਾ ਜੀ ਤੋਂ ਆਸਾਂ ਮੁਰਾਦਾਂ ਮੰਗਦੀਆਂ ਨੇ, ਪਰ ਹਾਲਤ ਬਹੁਤ ਬਹੁਤ ਬੁਰੇ ਨੇ। ਇਹ ਇਹਨੂੰ ਜਲਦੀ ਸੁਧਾਰਨ ਦੀ ਲੋੜ ਆ ਤੇ ਸਰਕਾਰ ਨੂੰ ਇਹਦੇ ਵੱਲ ਪੂਰਾ ਧਿਆਨ ਦੇਣ ਦੀ ਲੋੜ ਆ। ਔਰ ਇਹੋ ਜਿਹੇ ਹਾਲਾਤ ਅਹ ਜਿਹੜੇ ਬਣੇ ਆ, ਇਹ ਕਦੀ ਇਸ ਸ਼ਹਿਰ ਦੇ ਬਣੇ ਨਹੀਂ ਸੀ ਜੋ ਪਿਛਲੇ ਕੁਝ ਸਮੇਂ ਤੋਂ ਇਹ ਹਾਲਾਤ ਚੱਲ ਰਹੇ ਆ। ਸੋ ਇਦਾਂ ਹੀ ਚੱਲਦਾ ਰਿਹਾ ਤੇ ਕਾਰੋਬਾਰ ਤੇ ਬਹੁਤ ਨਿਰਾਸ਼ਾ ਵਾਲੀ ਗੱਲ ਆ। ਆ ਹਰ ਬੰਦਾ ਜਿਹੜਾ ਉਹ ਨਿਰਾਸ਼ਾ ਦੇ ਵਿੱਚ ਅਹ ਡੁੱਬਿਆ ਪਿਆ ਵਾ ਔਰ ਕੰਮ ਕਰਨਾ ਬਹੁਤ ਮੁਸ਼ਕਲ ਆ, ਬਹੁਤ ਹੀ ਮੁਸ਼ਕਲ ਆ। ਸਰਕਾਰ ਨੂੰ ਸਾਡੀ ਬੇਨਤੀ ਆ ਕਿ ਇਹਨੂੰ ਜਲਦ ਤੋਂ ਜਲਦ ਠੀਕ ਕਰਾਇਆ ਜਾਵੇ, ਇਹਦੇ ਵੱਲ ਧਿਆਨ ਦਿੱਤਾ ਜਾਵੇ, ਸ਼ਹਿਰ ਵੱਲ ਧਿਆਨ ਦਿੱਤਾ ਜਾਵੇ। ਜੋ ਇਹ ਚਿੱਕੜ ਆ, ਮਿੱਟੀ ਗਾਰਾ, ਅਹ ਘੱਟਾ ਮਿੱਟੀ ਉੱਡਦਾ ਸੀ, ਹੁਣ ਮੀਂਹ ਨੇ ਬਾਰਿਸ਼ ਨੇ ਤਾਂ ਬਹੁਤ ਹੀ ਬੁਰਾ ਹਾਲ ਕਰ ਦਿੱਤਾ। ਸੋ ਇਹਨੂੰ ਜਲਦੀ ਤੋਂ ਜਲਦੀ ਜਿਹੜਾ ਵਾ ਅਹ ਪੂਰਾ ਕੀਤਾ ਜਾਵੇ। ਇੱਥੋਂ ਸਰਕਾਰ ਨੂੰ ਇਹੀ ਸਾਡੀ ਅਹ ਮੰਗ ਵਾ।
ਮੈਂ ਤੇਜਿੰਦਰ ਸਿੰਘ ਜੋਸਨ ਅਹ ਸੁਲਤਾਨਪੁਰ ਲੋਧੀ ਤੋਂ। ਸਾਡੀ ਜਿਹੜੀ ਬੇਰ ਸਾਹਿਬ ਰੋਡ ਦੀ ਮਾਰਕੀਟ ਆ ਸਿਵਲ ਹਸਪੀਟਲ ਦੇ ਸਾਹਮਣੇ, ਇਹ ਜਿਹੜਾ ਡੇਢ ਸਾਲ ਤੋਂ ਪ੍ਰਸ਼ਾਸਨ ਨੇ ਅਹ, ਪਾਈਪਾਂ ਪਾਉਣ ਲਈ ਪੱਟਿਆ ਹੋਇਆ ਵਾ ਸ਼ਹਿਰ, ਇਹਨੂੰ ਮੁਕੰਮਲ ਨਹੀਂ ਕੀਤਾ ਜਾ ਰਿਹਾ ਹੈਗਾ। ਸਾਡੇ ਕਾਰੋਬਾਰਾਂ ਦੇ ਬਿਲਕੁਲ ਮਿੱਟੀ ਕਰ ਦਿੱਤੇ ਗਏ ਆ। ਅਸੀਂ ਟੈਕਸ ਵੀ ਦੇ ਰਹੇ ਆ, ਸਾਰਾ ਕੁਝ ਕਰ ਰਹੇ ਆ ਸਰਕਾਰ ਨੂੰ, ਪਰ ਸਾਡੇ ਕਾਰੋਬਾਰ ਜਿਹੜੇ ਪਿਛਲੇ ਡੇਢ ਸਾਲ ਤੋਂ ਬਿਲਕੁਲ ਜ਼ੀਰੋ ਹੋ ਗਏ ਆ। ਇਸ ਵੱਲ ਧਿਆਨ ਦਿੱਤਾ ਜਾਵੇ। ਇੱਕ ਮੇਰੇ ਪਿਛਲੇ ਪਾਸੇ ਡਰੇਨ ਪਾਈਪ ਦੀ ਪੁਲੀ ਆ, ਮੈਂ ਉਹਦੀ ਖਬਰ ਵੀ ਲਵਾਈ ਸੀ ਥੋੜੇ ਦੇਰ ਪਹਿਲਾਂ, ਉਹ ਟੁੱਟੀ ਪਈ ਆ, ਉਹ ਪਾਈ ਨਹੀਂ ਗਈ। ਬਹੁਤ ਵਾਰ ਠੇਕੇਦਾਰ ਨੂੰ ਕਿਹਾ ਜਾ ਚੁੱਕਾ ਵਾ ਔਰ ਜਿਹੜੇ ਪਾਣੀ ਦੇ ਕਨੈਕਸ਼ਨ ਕੀਤੇ ਆ, ਉਹ ਜਿਹੜੇ ਕਰਕੇ ਗਏ ਆ, ਉਹ ਟੁੱਟ ਗਏ। ਅਸੀਂ ਆਪਦੇ ਪੱਲਿਓਂ ਪਤਾ ਨਹੀਂ ਕਿੰਨਾ ਕੁ ਰੁਪਈਆ ਲਾ ਕੇ ਫੇਰ ਦੁਬਾਰਾ ਕਨੈਕਸ਼ਨ ਕੀਤੇ ਆ। ਉਹ ਠੇਕੇਦਾਰ ਸਾਨੂੰ ਟਿੱਚ ਨਹੀਂ ਜਾਣਦੇ ਹੈਗੇ। ਉਹ ਕਹਿੰਦੇ ਸਾਡਾ ਕੰਮ ਇਹ ਆ, ਅਸੀਂ ਕਰਤਾ ਜੀ, ਤੁਸੀਂ ਦੇਖੋ ਆਪਦਾ। ਇਸ ਕਰਕੇ ਸਾਡੀ ਬੇਨਤੀ ਹੈ ਪ੍ਰਸ਼ਾਸਨ ਨੂੰ, ਇਹਨੂੰ ਜਲਦੀ ਤੋਂ ਜਲਦੀ ਠੀਕ ਕਰਾਇਆ ਜਾਵੇ ਤੇ ਸਾਡੇ ਕਾਰੋਬਾਰ ਵੱਲ ਵੀ ਧਿਆਨ ਦਿੱਤਾ ਜਾਵੇ।
ਸੁਲਤਾਨਪੁਰ ਲੋਧੀ ਦੀਆਂ ਲਾਈਵ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਅਸੀਂ ਗੱਲ ਕਰ ਰਹੇ ਸੀ ਜਿਹੜੀ ਸੁਲਤਾਨਪੁਰ ਲੋਧੀ ਤੋਂ ਇਤਿਹਾਸਕ ਨਗਰੀ ਡੱਲੇ ਨੂੰ ਜਾਂਦੀ ਉਹ ਰੋਡ, ਜਿਹਦਾ ਲਿੰਕ ਜਿਹੜਾ ਟੁੱਟ ਚੁੱਕਿਆ ਸੀ, ਪਰ ਹੁਣ ਅਹ, ਕੁਝ ਸੁਲਤਾਨਪੁਰ ਲੋਧੀ ਦੀ ਨਗਰ ਕੌਂਸਲ ਵੱਲੋਂ ਇੱਥੇ ਸਪੈਸ਼ਲ ਇੱਕ ਜਿਹੜਾ ਪੰਪ ਲਾਇਆ ਗਿਆ, ਟਰੈਕਟਰ ਦੇ ਮਗਰ ਪਿੱਛੇ ਪਾ ਕੇ ਜਿਹੜਾ ਪੰਪ ਲਾ ਕੇ ਇੱਥੋਂ ਦਾ ਜਿਹੜਾ ਪਾਣੀ ਆ ਉਹ ਕੱਢਿਆ ਜਾ ਰਿਹਾ ਤਾਂ ਕਿ ਲੋਕਾਂ ਨੂੰ ਜਿਹੜੀ ਮੁਸ਼ਕਲ ਆ ਉਹ ਨਾ ਆਵੇ। ਜਲਦੀ ਤੋਂ ਜਲਦੀ ਜਿਹੜਾ ਇਹ ਰਸਤਾ ਆ ਉਹ ਦੁਬਾਰਾ ਚਾਲੂ ਕਰ ਦਿੱਤਾ ਜਾਵੇ, ਕਿਉਂਕਿ ਸਕੂਲ ਛੁੱਟੀ ਦਾ ਟਾਈਮ ਹੋ ਚੁੱਕਾ ਔਰ ਬੱਚੇ ਜਿਹੜੇ ਆ ਉਹਨਾਂ ਨੇ ਘਰਾਂ ਨੂੰ ਜਾਣਾ ਹੁੰਦਾ। ਸੋ ਪਾਣੀ ਦੇ ਵਿੱਚ ਦੀ ਜਿਹੜੀਆਂ ਗੱਡੀਆਂ ਜਾ ਰਹੀਆਂ, ਕੱਲ ਦੀਆਂ ਗੱਡੀਆਂ ਕਾਫੀ ਇੱਥੇ ਜਿਹੜੀਆਂ ਬੰਦ ਹੋ ਚੁੱਕੀਆਂ ਸੀ, ਪਰ ਹੁਣ ਨਗਰ ਕੌਂਸਲ ਜ਼ਰੂਰ ਜਾਗੀ ਆ ਤੇ ਨਗਰ ਕੌਂਸਲ ਵੱਲੋਂ ਜਿਹੜਾ ਪੰਪ ਆ ਉਹ ਲਾ ਕੇ ਜਿਹੜਾ ਇੱਥੋਂ ਪਾਣੀ ਕੱਢਿਆ ਜਾ ਰਿਹਾ। ਸੋ ਕੈਮਰਾਮੈਨ ਗੁਰਪ੍ਰੀਤ ਢੋਟ ਦੇ ਨਾਲ ਬਲਵਿੰਦਰ ਧਾਲੀਵਾਲ, ਸੁਲਤਾਨਪੁਰ ਲੋਧੀ ਤੋਂ ਡੇਲੀ ਪੋਸਟ ਕਪੂਰਥਲਾ। ਇਸ ਵੇਲੇ ਅਸੀਂ ਮੌਜੂਦ ਹਾਂ ਜ਼ਿਲ੍ਹਾ ਕਪੂਰਥਲਾ ਦਾ ਪਵਿੱਤਰ ਸ਼ਹਿਰ ਸੁਲਤਾਨਪੁਰ ਲੋਧੀ, ਜਿੱਥੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਤੇ ਇਤਿਹਾਸਿਕ ਗੁਰਦੁਆਰਾ ਸ੍ਰੀ ਬੇਰ ਸਾਹਿਬ ਦੇ ਬਿਲਕੁਲ ਸਾਹਮਣੇ। ਅਸੀਂ ਤੁਹਾਡੇ ਨਾਲ ਅੱਜ ਗੱਲ ਕਰਾਂਗੇ ਜੋ ਬਾਰਿਸ਼ ਦੇ ਨਾਲ ਇੱਥੋਂ ਦੇ ਮੌਜੂਦਾ ਹਾਲਾਤ ਨੇ, ਕਿਵੇਂ ਲੋਕਾਂ ਨੂੰ ਇੱਥੇ ਚੱਲਣ ਵਿੱਚ ਪ੍ਰੋਬਲਮ ਆਉਂਦੀ ਆ, ਕਿਵੇਂ ਲੰਘਣ ਵਿੱਚ ਪ੍ਰੋਬਲਮ ਆਉਂਦੀ ਆ। ਵੱਡੇ ਵੱਡੇ ਟਰੱਕ ਟਰਾਲੀਆਂ ਇੱਥੇ ਫਸੀਆਂ ਹੋਈਆਂ ਨੇ। ਖਾਸ ਕਰਕੇ ਸੁਲਤਾਨਪੁਰ ਲੋਧੀ ਦੇ ਵਿੱਚ ਜੋ ਅੰਡਰ ਬ੍ਰਿਜ ਬਣਿਆ ਹੋਇਆ, ਜਿੱਥੋਂ ਦੀ ਅਹ ਇਤਿਹਾਸਿਕ ਨਗਰੀ ਡੱਲੇ ਨੂੰ ਅਹ ਜਿਹੜੀ ਇਹ ਸੜਕ ਜੋੜਦੀ ਆ, ਪੰਜਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਜਿੱਥੇ ਬਾਉਲੀ ਸਾਹਿਬ ਬਣਾਇਆ ਹੋਇਆ, ਉਸ ਉਸ ਡੱਲੇ ਨੂੰ ਜਾਂਦੀ ਸੜਕ ਦਾ ਜਿਹੜਾ ਅੱਜ ਲਿੰਕ ਆ ਉਹ ਟੁੱਟ ਚੁੱਕਿਆ, ਉਸ ਦੇ ਵਿੱਚ ਵੀ ਪਾਣੀ ਭਰ ਚੁੱਕਿਆ ਸੀ। ਉਹ ਵੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਪਰ ਇਸ ਵੇਲੇ ਇਤਿਹਾਸ- ਇਤਿਹਾਸਿਕ ਗੁਰਦੁਆਰਾ ਸ੍ਰੀ ਬੇਰ ਸਾਹਿਬ ਦੇ ਬਿਲਕੁਲ ਸਾਹਮਣੇ ਖੜੇ, ਉੱਥੋਂ ਦੀਆਂ ਤਸਵੀਰਾਂ ਦਿਖਾਵਾਂਗੇ ਕਿਵੇਂ ਮੌਜੂਦਾ ਹਾਲਾਤ ਨੇ, ਜਿਹੜੇ ਪਾਣੀ ਭਰੇ ਹੋਏ ਨੇ, ਟੋਏ ਪਏ ਹੋਏ ਨੇ। ਇੱਥੇ ਸੰਗਤਾਂ ਜਿਹੜੀਆਂ ਵੱਡੀ ਗਿਣਤੀ ਦੇ ਵਿੱਚ ਆਉਂਦੀਆਂ ਸੀ, ਪਿਛਲੇ ਕੁਝ ਦਿਨਾਂ ਤੋਂ ਬਾਰਿਸ਼ ਕਾਰਨ, ਸ਼ਹਿਰ ਨੂੰ ਪੱਟੇ ਹੋਏ ਕਾਰਨ ਇੱਥੇ ਨਹੀਂ ਆ ਰਹੀਆਂ। ਨਾਲ ਦੀ ਨਾਲ ਅਸੀਂ ਜਿਹੜੀਆਂ ਇੱਥੋਂ ਦੇ ਲੋਕਾਂ ਦੇ ਨਾਲ ਗੱਲਬਾਤ ਕਰਾਂਗੇ, ਦੁਕਾਨਦਾਰਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਕਿ ਕੀ ਹਾਲਾਤ ਨੇ ਮੌਜੂਦਾ ਸੁਲਤਾਨਪੁਰ ਲੋਧੀ ਦੇ। ਭਾਵੇਂ ਕਿ ਸ਼ਹਿਰ ਨੂੰ ਸਮਾਰਟ ਸਿਟੀ ਦਾ ਦਰਜਾ ਮਿਲ ਚੁੱਕਾ, ਪਵਿੱਤਰ ਸ਼ਹਿਰ ਦਾ ਦਰਜਾ ਮਿਲ ਚੁੱਕਾ ਸਾਢੇ ਪੰਜ ਸੌ ਸਾਲ ਤੇ, ਪਰ ਹਾਲਾਤ ਅੱਜ ਵੀ ਉਹੋ ਹੀ ਨੇ। ਸੁਲਤਾਨਪੁਰ ਲੋਧੀ ਦੇ ਵਿੱਚ ਹਜੇ ਤੱਕ ਕੁਝ ਵੀ ਨਹੀਂ ਬਦਲਿਆ ਜੋ ਬਦਲਣਾ ਚਾਹੀਦਾ ਸੀ। ਅੱਜ ਤਿੰਨ ਤੋਂ ਚਾਰ ਸਾਲ ਹੋ ਚੁੱਕੇ ਨੇ ਸਮਾਰਟ ਸਿਟੀ ਦੇ ਪ੍ਰੋਜੈਕਟ ਚੱਲਦੇ ਨੂੰ, ਪਰ ਪੰਚਾਂ ਦਾ ਕਿਹਾ ਸਿਰ ਮੱਥੇ, ਪਰਨਾਲਾ ਉੱਥੇ ਦਾ ਉੱਥੇ ਵਾਲੀ ਗੱਲ ਹੋਈ ਪਈ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਇਤਿਹਾਸਕ ਨਗਰੀ ਸੁਲਤਾਨਪੁਰ ਲੋਧੀ 'ਚ ਖੜੇ ਹੋ, ਪਰ ਅੱਜ ਦੇ ਮੌਜੂਦਾ ਹਾਲਾਤ ਕਿਵੇਂ ਨੇ?
ਇੱਥੇ ਤਾਂ ਏਡਾ ਕੁ ਬੁਰਾ ਹਾਲ ਵਾਹਿਗੁਰੂ ਜੀ ਹੋ ਚੁੱਕਾ ਵਾ, ਡੇਢ ਸਾਲ ਤੋਂ ਜੋ ਸੜਕਾਂ ਪੱਟ-ਪੱਟ ਕੇ ਇਹਨਾਂ ਨੇ ਲੋਕਾਂ ਨੂੰ ਇੰਨਾ ਪਰੇਸ਼ਾਨ ਕੀਤਾ ਵਾ। ਗੁਰੂ ਘਰਾਂ ਦੇ ਵਿੱਚ ਆ ਹੁਣ ਤਾਂ ਮੀਂਹ ਨੇ ਇਦਾਂ ਦਾ ਬੁਰਾ ਹਾਲ ਕੀਤਾ, ਥੋੜੇ ਦਿਨ ਪਹਿਲਾਂ ਤੱਕ ਤੇ ਇੱਥੇ ਧੂਲ ਮਿੱਟੀ ਢੇਰ ਲੱਗੇ ਹੋਏ ਸੀਗੇ ਤੇ ਅੰਦਰ ਜਿਹੜੀ ਸੰਗਤ ਜਾਂਦੀ ਸੀ ਧੂਲ ਨਾਲ ਭਰ ਭਰ ਕੇ ਜਾਂਦੀ ਸੀ। ਉਸ ਟਾਈਮ ਵੀ ਇੱਕ ਪੱਤਰਕਾਰ ਵੀਰ ਆਏ, ਉਹਨਾਂ ਨੇ ਬਾਈਟ ਲਈ, ਲੇਕਿਨ ਕੋਈ ਵੀ ਅਜੇ ਤੱਕ ਇਹਦਾ ਹੱਲ ਨਹੀਂ ਹੋਇਆ। ਤੇ ਹੁਣ ਦੁਬਾਰਾ ਤੋਂ ਦੇਖੋ ਜੀ, ਟੋਇਆਂ ਦੇ ਵਿੱਚ ਪਾਣੀ ਭਰ ਗਿਆ ਵਾ, ਸੜਕਾਂ ਦੇ ਉੱਤੇ ਪਾਣੀ ਦਾ ਕਰਕੇ ਗੱਡੀਆਂ ਆਉਂਦੀਆਂ ਵਾ, ਛੱਟਾਂ ਪੈਂਦੀਆਂ, ਉਦਾਂ ਹੀ ਲਿਬੜੀਆਂ ਹੋਈਆਂ ਗੱਡੀਆਂ ਗੁਰੂ ਘਰ ਜਾ ਰਹੀਆਂ, ਲੇਕਿਨ ਪ੍ਰਸ਼ਾਸਨ ਇੱਥੇ ਕੁਝ ਨਹੀਂ ਕਰ ਪਾ ਰਿਹਾ।
ਜੀ, ਜਿਹੜੇ ਮੌਜੂਦਾ ਹਾਲਾਤ ਨੇ, ਲੋਕ ਕਿਸਾਨੀ ਦਾ ਟਾਈਮ ਆ, ਮੱਕੀ ਵੱਢ ਰਹੇ ਨੇ, ਦੋਨਾਂ ਹਲਕੇ ਦੇ ਵਿੱਚ ਮੱਕੀ ਵੜੇ ਵੱਡੇ ਪੱਧਰ ਤੇ ਹੁੰਦੀ ਆ। ਮੰਡੀਆਂ ਦੇ ਵਿੱਚ ਮੱਕੀ ਨਹੀਂ ਜਾ ਰਹੀ, ਟਰਾਲੀਆਂ ਅ, ਜਿਹੜੀਆਂ ਫਸ ਜਾਂਦੀਆਂ, ਲੋਕਾਂ ਨੂੰ ਸੜਕਾਂ ਤੇ ਮੱਕੀ ਉਤਾਰਨੀ ਪੈ ਰਹੀ ਹੈ।
ਵਾਹਿਗੁਰੂ ਜੀ, ਇੱਥੇ ਟਰਾਲੀਆਂ ਇੰਨੀਆਂ ਕੁ ਫਸੀਆਂ ਮੇਰੇ ਸਾਹਮਣੇ ਸ਼ਾਪ ਦੇ ਕਿ ਉਹ ਟਰਾਲੀ ਫਸ ਜਾਂਦੀ ਸੀ ਤੇ ਇਹ ਜਿਹੜੇ ਸੜਕਾਂ ਪੱਟੀਆਂ ਹੋਈਆਂ, ਉਹਨਾਂ ਦੀਆਂ ਜੇਸੀਬੀ ਆਉਂਦੀਆਂ ਸੀ, ਦੋ ਦੋ ਸੌ ਤਿੰਨ ਤਿੰਨ ਸੌ ਰੁਪਏ ਲੈ ਕੇ ਉਹ ਅਹ, ਅਹ, ਟਰਾਲੀ ਨੂੰ ਬਾਹਰ ਕੱਢਦੇ ਸੀ ਤੇ ਮਤਲਬ ਕਿ ਦੋ ਤਿੰਨ ਸੌ ਰੁਪਇਆ ਚਲੇ ਜਾਂਦੇ। ਇਹਨਾਂ ਤੇ ਧੰਦਾ।